ਪੰਜਾਬ ਸਰਕਾਰ ਦੇ ਵੱਲੋਂ ਬਾਗਬਾਨੀ ਨੂੰ ਪ੍ਰਫੁੱਲਤ ਕਰਨ ਦੇ ਲਈ ਵੱਖਰੇ ਵੱਖਰੇ ਉਪਰਾਲੇ ਦੇ ਸਮੇਂ-ਸਮੇਂ ਤੇ ਜਿਹੜੇ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਤਹਿਤ ਹੀ ਸਰਹੱਦੀ ਖੇਤਰ ਪਠਾਨਕੋਟ ਨੂੰ ਸਰਕਾਰ ਦੇ ਵੱਲੋਂ ਲੀਚੀ ਜ਼ੋਨ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਇਲਾਕੇ ਦੀ ਲੀਚੀ ਜਿਸ ਦਾ ਸਵਾਦ ਹੁਣ ਭਾਰਤ ਦੇਸ਼ ਦੇ ਲੋਕ ਵੀ ਹਨ ਨਹੀਂ ਬਲਕਿ ਵਿਦੇਸ਼ਾਂ ਦੇ ਲੋਕ ਵੀ ਚੱਖ ਸਕਣਗੇ। ਉਸ ਦੇ ਤਹਿਤ ਪਠਾਨਕੋਟ ਦੇ ਲੀਚੀ ਨੂੰ ਵਿਦੇਸ਼ਾਂ ਦੇ ਵਿੱਚ ਚਾਹੇ ਦੁਬਈ ਹੋਵੇ, ਲੰਡਨ, ਕੈਨੇਡਾ ਜਾਂ ਫਿਰ ਹੋਰ ਦੇਸ਼ ਹੋਵੇ, ਉਸ ਦੇ ਵਿੱਚ ਐਕਸਪੋਰਟ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਲੀਚੀ ਨੂੰ ਭੇਜ ਕੇ ਇੱਕ ਵੱਡਾ ਜਿਹੜਾ ਹੈ ਲਾਹਾ ਉਹਨਾਂ ਨੂੰ ਉਸ ਕਿੱਲੇ ਤੋਂ ਮਿਲ ਰਿਹਾ ਹੈ। ਉਹਨਾਂ ਕਿਹਾ ਹੈ ਕਿ ਬਾਗਬਾਨੀ ਵਿਭਾਗ ਪੰਜਾਬ ਦੇ ਵੱਲੋਂ ਵੀ ਉਹਨਾਂ ਦੀ ਸਮੇਂ-ਸਮੇਂ ਸਿਰ ਤੇ ਤਰ੍ਹਾਂ ਤਰੀਕੇ ਦੀ ਜੋ ਵੀ ਜ਼ਰੂਰਤ ਨੇ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਲੀਚੀ ਲਾਹਾ ਹੈ ਜੀ, ਠੀਕ ਹੈ ਜੀ, ਬਾਹਰ ਐਕਸਪੋਰਟ ਕਰਨੇ ਨੂੰ ਉਹਦਾ ਬੈਨੀਫਿਟ ਜ਼ਿਆਦਾ ਮਿਲਦਾ ਜੀ। ਜਿਹੜੀ ਲੋਕਲ ਵੇਚਦੇ ਨੇ ਉਹਦਾ ਨੂੰ ਰੇਟ ਨਹੀਂ ਮਿਲਦਾ ਇੰਨਾ ਜੀ। ਤੇ ਲੀਚੀ ਜਿਹੜੀ ਡਾਕਟਰ ਰਜਿੰਦਰ ਹੈਗਾ ਜਿਹੜਾ ਆਪਣੇ ਹਲਕੇ ਲੱਗਾ ਸੁਜਾਨਪੁਰ ਹਲਕਾ ਪੈਂਦਾ ਨੂੰ ਜੀ, ਉਹ ਸਾਨੂੰ ਐਕਸਪੋਰਟ ਬਾਹਰ ਕਰਾਈ ਹੈ ਜੀ, ਨਿਊਜ਼ੀਲੈਂਡ ਕੀਤੀ ਹੈ ਬਾਹਰ, ਅਸੀਂ ਹੋਰ ਦੇਸ਼ਾਂ 'ਚ ਕੀਤੀ, ਉਹਨਾਂ ਨੇ ਕਰਵਾਈ ਹੈ। ਉਹਨਾਂ ਨੂੰ ਘੱਟ ਤੋਂ ਘੱਟ ਵੀ ਤੀਹ ਚਾਲੀ ਰੁਪਏ ਕਿਲੋ ਦਾ ਰੇਟ ਵੱਧ ਆਇਆ ਜੀ, ਜਿਹੜੀ ਬਾਹਰ ਐਕਸਪੋਰਟ ਕੀਤੀ ਹੈ ਜੀ। ਬਾਕੀ ਕਲਕੱਤੇ ਵੀ ਭੇਜਦੇ ਆ ਅਸੀਂ, ਸਾਡੀ ਜਾ ਜਾ ਰਹੀ ਹੈ, ਬੰਬੇ ਵੀ ਜਾ ਰਹੀ ਹੈ, ਦਿੱਲੀ ਵੀ ਜਾ ਰਹੀ ਹੈ ਜੀ।
ਕਿਵੇਂ ਟਾਈ ਅਪ ਕਰਦੇ ਹੋ ਤੁਸੀਂ ਵਿਦੇਸ਼ਾਂ ਦੇ ਵਿੱਚ?
ਤੇ ਕਈ ਅਸੀਂ ਵਿਦੇਸ਼ਾਂ ਵਿੱਚ ਡਾਕਟਰ ਰਜਿੰਦਰ ਨੇ ਕਰਾਇਆ ਸਾਡਾ ਜੀ।
ਉਹਨਾਂ ਤੋਂ।
ਹਾਂਜੀ, ਉਹਨਾਂ ਥਰੂ ਇਹ ਭੇਜੀ ਹੈ।
ਠੀਕ।
ਤੇ ਵਧੀਆ ਜੀ ਲੀਚੀ ਹੈ, ਠੀਕ ਹੈ। ਬਾਕੀ ਲੀਚੀ ਫਟੀ ਹੈ ਤੇ ਜਿਹੜਾ ਹੈ ਉਹ ਗਰਮੀ ਤਾਪਮਾਨ ਜ਼ਿਆਦਾ ਪੈ ਗਿਆ, ਉਹਦੇ ਕਰਕੇ ਲੀਚੀ ਫਟ ਰਹੀ ਹੈ। ਤੇ ਫਰੂਟ ਇਸ ਕਰਕੇ ਘੱਟ ਪਿਆ ਤੇ ਜਦੋਂ ਬੂਰ ਆਇਆ ਸੀ ਉਦੋਂ ਬਾਰਿਸ਼ਾਂ ਪੈ ਗਈਆਂ, ਬਾਰਿਸ਼ਾਂ ਵਜੋਂ ਬੂਰ ਝੜ ਗਿਆ ਤੇ ਲੀਚੀ ਘੱਟ ਲੱਗੀ ਆ।
ਠੀਕ ਹੈ।
ਹਾਂਜੀ, ਇਸ ਕਰਕੇ ਮਤਲਬ ਬਾਕੀ ਬਾਹਰ ਜਾਣ ਨਾਲ ਐਕਸਪੋਰਟ ਕਰਨਾ ਲੀਚੀ ਜਿਹੜੀ ਪਠਾਨਕੋਟ ਦੀ, ਜਮਾਲਪੁਰ ਦੀ ਸਭ ਤੋਂ ਵਧੀਆ ਲੀਚੀ ਹੈ ਜੀ, ਇੱਕ ਨੰਬਰ ਲੀਚੀ ਹੈ ਸਾਡੇ ਆਹ ਤਹਿਸੀਲ ਪਠਾਨਕੋਟ ਦੀ।
ਠੀਕ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਵਰੁਣ ਕੁਮਾਰ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜਿਹੜੀ ਹੈ ਪਠਾਨਕੋਟ ਦੀ ਲੀਚੀ ਜਿਹੜੀ ਹੈ ਵਿਦੇਸ਼ਾਂ ਦੇ ਵਿੱਚ ਜਿਹੜੀ ਹੈ ਆਪਣੀ ਖੁਸ਼ਬੂ ਬਿਖੇਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਨੂੰ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਲੀਚੀ ਜ਼ੋਨ ਜਿਹੜਾ ਹੈ ਘੋਸ਼ਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੀ ਪਠਾਨਕੋਟ ਦੀ ਲੀਚੀ ਜਿਹੜੀ ਹੈ ਦੇਸ਼ਾਂ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਹੈ ਆਪਣੀ ਖੁਸ਼ਬੂ ਬਿਖੇਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦੀ ਜਿਹੜੀ ਲੀਚੀ ਹੈ ਪਠਾਨਕੋਟ ਦੀ ਜਿਹੜੀ ਹੈ, ਚਾਹੇ ਦੁਬਈ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਨਿਊਜ਼ੀਲੈਂਡ, ਜਿੱਥੇ ਜਿਹੜੀ ਹੈ ਇੰਪੋਰਟ ਕੀਤੀ ਜਾਵੇਗੀ ਇਸ ਵਾਰ। ਤੇ ਉੱਥੇ ਹੀ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸਾਨੂੰ ਜਿਹੜੀ ਲੀਚੀ ਹੈ ਅ, ਜਦੋਂ ਬਾਹਰ ਆਪਾਂ ਐਕਸਪੋਰਟ ਕਰਦੇ ਹਾਂ ਤੇ ਉਸ ਦਾ ਜਿਹੜਾ ਸਾਨੂੰ ਮੁਨਾਫਾ ਜਿਹੜਾ ਜ਼ਿਆਦਾ ਮਿਲਦਾ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਹੈ ਵਿਭਾਗ ਦੇ ਵੱਲੋਂ ਵੀ ਜਿਹੜੀ ਹੈ ਗਾਈਡਲਾਈਨਸ ਜਿਹੜੀ ਹੈ ਸਮੇਂ-ਸਮੇਂ ਸਿਰ ਦਿੱਤੀ ਜਾਂਦੀ ਹੈ ਤਾਂ ਕਿ ਜਿਹੜਾ ਹੈ ਕਿਸੇ ਨੂੰ ਵੀ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਝੱਲਣਾ ਪਵੇ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਗਰਮੀ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਹੈ ਲੀਚੀ ਦੇ ਵਿੱਚ ਥੋੜੀ ਜਿਹੀ ਗਿਰਾਵਟ ਦੇਖਣ ਨੂੰ ਮਿਲਦੀ ਹੈ ਤੇ ਲੀਚੀਆਂ ਫਟਣ ਦੀ ਕਗਾਰ ਤੇ ਆ ਗਏ ਸੀ। ਤਾਂ ਦੱਸਦੀ ਕਿ ਬਾਰਿਸ਼ ਘੱਟ ਹੋ- ਹੋਣ ਦੇ ਨਾਲ ਅਤੇ ਟੈਂਪਰੇਚਰ ਜ਼ਿਆਦਾ ਹੋਣ ਦੇ ਨਾਲ ਜਿਹੜਾ ਲੀਚੀ ਨੂੰ ਇਸ ਵਾਰ ਨੁਕਸਾਨ ਵੀ ਝੱਲਣਾ ਪਿਆ ਹੈ। India News ਲਈ ਵਰੁਣ ਕੁਮਾਰ, ਪਠਾਨਕੋਟ।